ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੂੰਗਾ। ਮੋਬਾਈਲ ਨੰਬਰ ਹੈਗਾ 8544825610।
ਜ਼ਿਲ੍ਹਾ ਪੈ ਗਿਆ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਤੋਂ 9 ਕਿਲੋਮੀਟਰ ਆ, ਬਰਨਾਲੇ ਤੋਂ 22-23 ਹੈਗਾ।
ਠੀਕ ਹੈ।
ਮਲੇਰਕੋਟਲੇ ਤੋਂ ਬਰਨਾਲੇ ਰੋਡ ਦੇ ਉੱਤੇ ਆ ਪਿੰਡ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ, ਤਾਜੀ ਸੂਈ ਵੀ ਹੈ ਇਹ?
ਹਾਂਜੀ, ਇਹ ਕੱਲ ਸਵੇਰ ਦੀ ਸੂਈ ਹੋਈ ਆ ਭਰਾ।
ਕਿੰਨਾ ਦਿਨ ਹੋ ਗਿਆ ਸੂਈ ਨੂੰ? ਅੱਜ ਸਵੇਰੇ?
ਕੱਲ ਸਵੇਰੇ।
ਕੱਲ ਸਵੇਰ ਦੀ।
ਹਾਂਜੀ।
ਤੇ ਬੱਚੇ ਸਾਰੇ ਅੰਦਰ, ਆਪਾਂ ਬਾਅਦ ਚ ਦਿਖਾ ਦਾਂਗੇ ਨਾ।
ਹਾਂ ਜੀ।
ਠੀਕ ਹੈ। ਸੂਆ ਕਿਹੜਾ ਸੂਈ ਹੈ?
ਸੂਆ ਇਹ ਪਹਿਲਾ ਸੂਈ ਆ ਬਾਈ, ਮਾਂਗਰ ਇਹਦੇ ਬੱਸੀ ਹੈਗੀ।
ਠੀਕ ਹੈ।
ਬੱਸੀ ਜਰਸੀ ਦੀ ਆ, ਬਾਹਲੀ ਬਾਹਲੀ ਨਜਾਇਜ਼ ਚੰਗੀ ਹੈਗੀ।
ਬੱਚੀ ਜਰਸੀ ਦੀ, ਜੇਰ ਜੂ ਰੋਕਿਆ।
ਜੇਰ ਦੀ ਐਨ ਓਕੇ ਆ ਬਾਈ।
ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਨੇ?
ਬਾਈ ਇਹ 20 ਕਿਲੋ ਤੋਂ ਸਟਾਰਟ ਹੋਈ ਹੈਗੀ।
ਠੀਕ ਹੈ। ਜੇ ਕੋਈ ਵੀਰ ਸਾਈ ਕਰਦਾ, ਦੋ ਟਾਈਮ ਬਣਾ ਦਾਂਗੇ।
ਬਾਈ ਇਹਦਾ ਜੇ ਕੋਈ ਸਾਈ ਕਰੂਗਾ ਨਾ, ਆਪਾਂ 28 ਤੋਂ 30 ਕਿਲੋ ਦੁੱਧ ਤੋਲ ਕੇ ਵਾਲੀ, ਜੇ ਸਾਈ ਉਦਾਂ ਦੀ ਹੋਊ ਉਦਾਂ ਦੀ, ਹੁਣ 20 22 23 ਵੀ ਮਿਣ ਕੇ ਲੈ ਜਾਵੇ ਕੋਈ।
ਠੀਕ ਹੈ, ਵੀ ਚੰਗੀ ਸਟਾਰਟਿੰਗ ਕਰੀ ਨੇ।
ਚੰਗੀ ਸਟਾਰਟਿੰਗ ਕਰੀ ਆ ਬਾਈ।
ਠੀਕ ਹੈ। ਤੇ ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹ ਮੁੱਲ ਨਹੀਂ ਕਰਨਾ ਹੈਗਾ, ਆਪਾਂ 1.25 ਦੀ ਦੇਵਾਂਗੇ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾ ਨਹੀਂ ਹੋਊਗਾ ਬਾਈ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸੰਭੀ ਬੜੀ ਵੀ। ਤੇ ਬਾਈ ਜੀ, ਚੋਣ ਚਵਾ ਦੀ ਇੱਕ ਨੰਬਰ ਆ।
ਬਾਹਲੀ ਚੰਗੀ ਹੈਗੀ ਬਾਈ।
ਠੀਕ ਹੈ, ਚੋਣ ਚਵਾ ਦੀ ਪੂਰੀ ਵਧੀਆ। ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਰਾਜੀ ਸੰਭੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ।
ਦੇ ਚੋਣ ਚਵਾ ਦੀ ਦਾ ਲੈ ਆ ਮਾਲ ਚੋਂ ਵੱਖਰੀ ਖੜੀ ਆ ਢਿੱਲੋਂ, ਇੰਨੀ ਸਿਆਣੀ ਹੈਗੀ, ਲੈ ਆਰਾਮ ਨਾਲ ਖੜ ਗਈ, ਆਰਾਮ ਨਾਲ ਬਹਿ ਜਾ ਲੈ।
ਠੀਕ ਹੈ, ਜਿੱਥੇ ਮਰਜੀ ਬਹਿ ਕੇ ਧਾਰਾਂ ਮਾਰੀ ਚਲੋ ਹਨਾ। ਸੋ ਵੀਰੋ, ਚਵਾਈ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ, ਸੋਹਣਾ ਸਾਫ ਸੁਥਰਾ ਹਨਾ।
ਚਵਾਈ ਦਾ ਬਾਈ ਬਾਹਲੀ ਬੰਬ ਆ ਲੈ।
ਠੀਕ ਹੈ, ਸਾਫ ਸੁਥਰੀ ਚੋਣ ਚਵਾ ਦੀ, ਮਗਰ ਨੇ ਦੋ ਧਾਰਾਂ ਹੋਰ ਮਾਰਦੀ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਨਜ਼ਾਰਾ ਆਉਂਦਾ ਚੋਣ ਦਾ ਹਨਾ ਜਮਾ।
ਹਾਂ, ਨਾਲੇ ਮਾਲ ਚੋਂ ਵੱਖਰੀ ਖੜੀ ਹੈਗੀ, ਨਹੀਂ ਕਿਹੜਾ ਬੱਚੇ ਤੋਂ ਬਿਨਾਂ ਐ ਪਸ਼ੂ ਬਿਠਾਉਣਾ।
ਠੀਕ ਹੈ। ਰੇਟ ਕਰਿਆ ਤੇ 1.25।
ਹਾਂ ਬਾਈ।
ਲੈ ਚੱਲ ਬਣਦੇ ਨੂੰ।
ਲੈ
ਸੋ 1.25 ਦੇ ਵਿੱਚੋਂ ਮਾਨਤਾਨ ਵੀਰ ਕਹਿੰਦਾ ਠੰਡੀ ਬਰਫ਼ ਦੀ ਸਿੱਲੀ ਹੈ ਜਮਾ, ਉਸ ਗੱਲੋਂ ਬੇਫਿਕਰ ਹੋ ਜਾਓ। ਨਿਆਣਾ ਮੈਂ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਪਾਉਣਾ ਪਾਵੋ, ਨਹੀਂ ਪਾਉਣਾ ਨਾ ਸਹੀ। ਦੇਖ ਬਾਈ ਮੂੰਹ ਮਾ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। 1,25,000 ਰੁਪਇਆ ਬੈਠ ਦੀ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਸੂਈ ਸਵਾਈ ਆ, ਪਲੂਣ ਪਹਿਲਾ ਸੂਆ, ਮਗਰ ਜਰਸੀ ਦੇ ਇਹਦੇ ਬੱਚੀ ਆ। ਤੇ ਬਾਈ ਜੀ, ਦੂਜੇ ਨੰਬਰ ਆਪਾਂ ਜਿਹੜੀ ਇਹ ਦੇਖੀ ਜਾਂਦੇ ਜਰਸੀ ਹਨਾ, ਕਾਫੀ ਕਲਰ ਦੀ ਹੈਗੀ।
ਹਾਂਜੀ, ਬਲੈਕ। ਹਾਂਜੀ, ਇਹ ਦੂਜਾ ਸੂਆ ਹੈਗਾ ਵੀਰ।
ਇਹ ਕਿਹੜਾ ਸੂਆ ਜੀ? ਇਹ ਕਦੋਂ ਸੂਈ ਆ?
ਇਹਨੂੰ ਅੱਜ ਬਾਈ 7 ਤੋਂ 8 ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਹਫਤਾ ਹੋ ਗਿਆ ਲਗਭਗ ਸੂਈ ਨੂੰ।
ਹਾਂਜੀ,
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਸੂਆ ਸੂਈ ਆ ਬਾਈ ਜੀ ਦੂਜਾ ਇਹ।
ਦੂਜਾ ਜੀ।
ਤੇ ਦੁੱਧ ਕਿੰਨਾ ਸਟਾਰਟ ਕਰਿਆ ਨੇ ਜੀ?
ਦੁੱਧ ਬਾਈ ਇਸ ਟਾਈਮ ਕੰਡੇ ਤੇ ਤੋਲ ਕੇ ਕੋਈ ਮਰਜ਼ੀ 22 ਤੋਂ 23 ਕੰਡੇ ਤੇ ਤੋਲ ਕੇ ਲੈ ਜਾਵੇ।
ਠੀਕ ਆ, 22 ਕਿਲੋ ਦੋ ਟਾਈਮ ਚਵਾ ਕੇ ਦੇਵਾਂਗੇ।
ਲੀਟਰ ਆਪਦਾ ਚੱਕ ਲਿਆਵੇ ਅਗਲਾ, ਕੰਡਾ ਆਪਦਾ ਚੱਕ ਲਿਆਵੇ, ਤੋਲ ਕੇ ਲੈ ਜਾਵੇ।
ਠੀਕ ਆ, ਦੋ ਟਾਈਮ ਤੋਲ ਕੇ ਲੈ ਜੇ। ਤੇ ਜੇਰ ਜੂਰ ਜਮਾ ਓਕੇ ਆ?
ਜਮਾ ਓਕੇ ਆ ਗਈ। ਇਹ ਮੂਹਰਲੇ ਕਮੈਣੀ ਦੇ ਥਣੋਂ ਤੱਲ ਆ ਗਈ ਬਾਈ।
ਕਮੈਣੀ ਵਾਲੇ ਮੂਹਰਲੇ ਥਾਂ ਤੋਂ ਜਮਾ ਚੱਲਾ।
ਇਹ ਆ ਧਾਰਾਂ ਆਉਂਦੀਆਂ ਨੇਗੀਆਂ, ਮਾਪਾ ਮਾਰ ਕੇ ਦਿਖਾਉਣੇ ਆ।
ਠੀਕ ਹੈ, ਠੀਕ ਹੈ। ਤੇ ਇਹਦੇ ਫਿਰ ਰੇਟ ਵੀ ਜੈਨੂਅਨ ਜਿਹਾ ਹੋਊਗਾ?
ਜੈਨੂਅਨ ਜਿਹੀ ਆ ਬਾਈ।
ਕੀ ਰੇਟ ਰੱਖਿਆ ਆਪਾਂ ਇਹਦਾ?
ਇਹ ਬਾਬਾ ਜੀ 70 ਦੀ ਦੇਵਾਂਗੇ।
70,000 ਦੀ ਤਿਲ ਵੈੜ।
ਹਾਂ, ਜੇ
ਤੇ ਬਾਈ ਜਿਹੜੇ ਆਪਾਂ ਇਹ ਬੈੜ ਦੇਖੀ ਹੈ ਨਾ, ਇਹ ਕਦੋਂ ਦੀ ਸੂਈ ਵੀ ਹੈ ਜੀ?
ਇਹਨੂੰ ਵੀ ਬਾਈ ਅੱਜ 7ਵਾਂ 8ਵਾਂ ਦਿਨ।
ਠੀਕ ਹੈ। ਤੇ ਦੁੱਧ ਕਿੰਨਾ ਕੁ ਥੱਲੇ ਇਹਦੇ?
ਦੁੱਧ ਬਾਈ ਇਹਦੇ ਥੱਲੇ ਵੀ 20 ਕਿਲੋ ਆ।
ਠੀਕ ਹੈ, 20 ਕਿਲੋ ਕਹਿਣ ਵਾਲਾ ਸਾਰੇ ਥੱਲੇ ਕਿ ਚਵਾ ਕੇ ਵੀ ਦੇਗਾ?
ਚੋਣ ਵਾਲਾਗਾ, ਕਹਿਣ ਵਾਲੇ ਆਪਾਂ ਕਹਿਣ ਵਾਲਾ ਨਹੀਂ ਕਹਿੰਦੇ ਹੁੰਦੇ।
ਠੀਕ ਹੈ, ਵੀ ਜਿਹੜੀ ਗੱਲ 'ਚ ਫਾਲਟ ਆ ਉਹ ਤੂੰ ਦੱਸ ਦੇਗਾ।
ਹਾਂ,
ਸੋ ਵੀਰ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਥੱਲੋਂ ਤਾਂ ਗੁੱਦੀ ਪਈ ਆ ਜਮਾ ਹਨਾ।
ਬਾਂਹ ਵਰਗੀ ਆ ਮਿਲਕ ਵੈਨ ਆ, ਨਾੜਾਂ ਦੇਖ ਲੈ ਲੇਵੇ ਤੇ, ਜਮਾ ਓਕੇ ਨੇ ਭਰਾ।
ਤੇ ਥਾਣੇ ਦੇ ਚਾਰੇ ਓਕੇ ਆ। ਸੋ ਆਹ ਦੇਖੋ ਗਰਾਊਂਡ 'ਚ ਖੜਾ ਖੜਾ ਧਾਰਾ ਮਾਰਿਆ ਸਾਰੇ ਨੇ ਆਪਾਂ। ਠੀਕ ਆ, ਮਗਰਾਂ 'ਚ ਮਾਰਦੀ ਦੋ ਧਾਰਾਂ। ਸੋ ਵੀਰ ਚਵਾਈ ਵਾਲੇ ਪਾਸੋਂ ਬੇਫਿਕਰ ਹੋ ਜਾ ਬੰਦਾ, ਧਾਰਾ ਆਪਾਂ ਸਾਰੇ ਨੇ ਮਾਰ ਕੇ ਦਿਖਾ ਦੇ, ਕਿਉਂਕਿ ਕੀ ਵਾ ਦੂਰੋਂ ਤੁਸੀਂ ਆਉਣਾ।
ਨਾ
ਇਹਦਾ ਫਿਰ ਭਾਅ ਬਾਜ਼ਾਰ 'ਚ ਆਪਾਂ ਕੀ ਰੱਖਿਆ ਵੀਰ?
ਇਹ ਬਾਹਰ ਢਿੱਲੋਂ ਇਹਦਾ ਮੁੱਲ ਇਹਦਾ ਵੀ ਨਹੀਂ ਕਰਨਾ, ਇਹ ਮੁੱਲ ਤਾਂ ਇਹਦਾ ਜਮਾ ਹੀ ਨਹੀਂ ਕਰਨਾ। ਇਹ 75 ਦੀ ਦੇਣੀ ਆ ਬਸ।
ਦੁੱਧ 20 ਕਿਲੋ ਜਮਾ ਚਵਾ ਕੇ ਦੇਣਾ, ਬੱਚਾ ਨਾਲ ਹੈਗਾ।
ਹਾਂ, ਜਮਾ ਚਵਾ ਕੇ ਦੇਣਾ। ਹਾਂ ਹਾਂ, ਬੱਚੇ ਅੰਦਰ ਖੜੇ ਨੇ, ਤਿੰਨਾਂ ਦੇ ਦਿਖਾਉਣੇ ਆ ਬੱਚੇ ਵੀ ਆਪਾਂ।
ਬੱਚੇ ਆਪਾਂ ਸਾਰੇ ਐਂਡ ਤੇ ਦਿਖਾਉਂਦੇ। ਇਹ ਸੀਗਾ ਤਿੰਨੇ ਸੂਈਆਂ ਸਵਾਈਆਂ।
ਹਾਂ, ਬੱਚੇ ਆਇਆ, ਹਵਾ ਚੱਲਦੀ ਆ ਯਾਰ ਬਾਹਰੇ, ਬੱਚਿਆਂ ਨੂੰ ਹਵਾ ਹੁਣ।
ਠੀਕ ਹੈ, ਲੈ ਚੱਲ ਬੰਨ ਦੇ। ਤੇ ਬਾਈ ਜੀ ਚੌਥੇ ਨੰਬਰ ਤੇ ਆਪਾਂ ਗੱਭਣ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ, ਇਹ ਬਾਈ ਦੂਜਾ ਸੂਆ ਸੂੰਦੀ ਆ, ਪਲੂਨ ਦਾ 26-27 ਕਿਲੋ ਦੁੱਧ ਪਾਇਆ ਹੋਇਆ
ਠੀਕ ਹੈ, ਕਿਆ ਇੱਕ ਦਿਨ ਲੈ ਜੂਗੀ ਹਜੇ ਸੂਣ ਦੇ?
ਇਹਦੇ ਬਾਈ। ਅੱਜ ਦਿਨ ਪਏ ਨੇਗੇ 13।
ਠੀਕ ਹੈ, 13 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂ, ਇਹਦਾ ਸ਼ੁਰੂ ਹੀ ਹੋਈ ਅੱਜ ਹਜੇ ਬਾਈ।
ਤੇ ਕਿੰਨਾ ਦੁੱਧ ਮੰਨ ਕੇ ਲੈ ਜੇ ਬੰਦਾ ਇਹਨੂੰ?
ਇਹਦਾ 28 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਜਾਵੇ, 28 ਕਿਲੋ ਦੁੱਧ ਚਵਾਊਗੀ।
ਕਹਿਣ ਦਾ ਭਾਵ 25 ਕਿਲੋ ਦੁੱਧ ਅਗਲੇ ਦੇ ਘਰੇ ਜਮਾ ਪੋਲਾ ਦਊਗੀ।
ਢਿੱਲੋਂ 28 ਚਵਾਊਗੀ, ਕਾਹੇ ਨੂੰ ਤਾਂ 30 ਕਹਿ ਦਿੰਦੇ, 28 ਚਵਾਊ ਅਗਲੇ ਦੇ ਘਰੇ।
ਠੀਕ ਹੈ, ਠੀਕ ਹੈ, ਬੁਲਟ ਨੂੰ ਬੁਲਟ ਕਹਿਣਾ, ਸਪਲੈਂਡਰ ਨੂੰ ਸਪਲੈਂਡਰ ਤੇ ਸਾਈਕਲ ਨੂੰ ਸਾਈਕਲ।
ਸਪਲੈਂਡਰ ਨੂੰ ਸਾਈਕਲ ਨੂੰ ਸਾਈਕਲ।
ਤੇ ਰੇਟ ਇਹਦਾ?
ਰੇਟ ਇਹਦਾ ਅੱਜ ਦਾ ਹੈਗਾ 92,000, ਜੇ ਸਵਾ ਕੇ ਵੇਚਾਂਗੇ ਤਾਂ ਵੇਚਾਂਗੇ ਬਾਈ 1.35 ਦੀ।
ਠੀਕ ਹੈ, ਤੇ ਵੇਚਣੀ ਹਾਂ ਨਾ ਜੀ ਕਿੰਨੇ ਦੀ ਹੈ?
ਅੱਜ ਕੱਚੀ ਕੱਚੀ ਦਾਗਾ ਬਾਈ।
90 ਦੀ ਦੇ ਦੇਗਾ?
ਬਾਬਾ ਜੀ 90 ਚੋਂ 100 ਨਹੀਂ ਘੱਟ ਲੈਂਦੇ ਹੈਗੇ।
ਠੀਕ ਹੈ, 90,000 ਦੀ। ਸੂਣ ਚ ਦਿਨ 15 ਬਾਕੀ ਹੈ ਹਨਾ।
ਹਾਂ, ਨਾ
ਠੰਡੀ ਸੀਲ ਬਰਫ ਦੀ ਸਿੱਲੀ ਹੋਈ ਹੈ।
ਇਹ ਅੱਜ ਕੱਚੀ ਦਾ ਹੈਗਾ, ਯਾਨੀ ਕੱਲ ਨੂੰ ਅਗਲਾ ਆਹ 2 ਦਿਨਾਂ ਨੂੰ 3 ਨੂੰ ਕਹੇ ਬਈ ਬਾਈ ਆਹ ਪਾ ਦੇ ਦੇ, ਫੇਰ ਨਹੀਂ ਹੈਗਾ ਵੀਰ।
ਠੀਕ ਹੈ, ਠੀਕ। ਸੋ ਵੀਰੋ ਬੱਚੇ ਦੇਖ ਸਕਦੇ ਹੋ, ਤਿੰਨੇ ਬੱਚੇ ਨਾਲ ਆ ਜਾਵਾਂ। ਤੇ ਇੱਕ ਆਪਾਂ ਦੇਖੀਏ ਨਾ ਬੱਚੀ ਹਨਾ।
ਹਨਾ ਇਹਦਾ ਜਰਸੀ ਦੀ ਬੱਚੀ ਬਾਈ, ਬਾਹਲਾ ਰਿਕਾਰਡ ਰਕੂਡ ਵੀ ਇਹਦਾ ਖਾਸ ਹੈਗਾ।
ਠੀਕ ਹੈ,
ਬੱਸੀ ਬਾਲੀ ਚੰਗੀ ਹੈਗੀ ਬਾਈ। ਇਹ ਕੋਈ ਵੀ ਜੇ ਸੌਦਾ ਕਰਦਾਗਾ, ਆਪਾਂ 10,000 ਦੀ ਬੱਸੀ ਇਹ ਢਿੱਲੋਂ ਰੱਖ ਲਾਂਗੇ।
ਇਹ ਆਪਣੀ ਚੀਨੀ ਵਹਿੜ ਦੀ ਹੈਗੀ ਹੈ ਨਾ।
ਹਾਂ, ਚੀਨੀ ਵੈੜ ਦੀ, ਐਵੇਂ ਕਹਿਣ ਨੂੰ ਨਹੀਂ ਹੈਗਾ।
ਠੀਕ ਹੈ,
10,000 ਦੀ ਕੋਈ ਵੀ ਆਪਾਂ ਨੂੰ ਛੱਡ ਸਕਦਾ ਬੱਸੀ।
ਠੀਕ ਹੈ। ਤੇ ਦੂਜੇ ਹੈਗੇ ਮੇਲ ਕਾਫ ਹਨਾ।
ਹਾਂ, ਉਹ ਬੱਸੇ ਨੇ ਬਾਈ ਦੋਨਾਂ ਦੇ।
ਨੰਬਰ ਬੋਲ ਜੀ ਆਪਣਾ।
ਨੰਬਰ ਬਾਈ 8544825610।
ਵੀਡੀਓ ਦੇਖ।